ਇਹ ਤਸਵੀਰਾਂ ਨੇ ਜਲੰਧਰ ਪੁਲਿਸ ਕਮਿਸ਼ਨਰ ਆਫਿਸ ਦੇ ਬਾਹਰ ਦੀਆਂ, ਜਿੱਥੇ ਹਿੰਦੂ ਸੰਗਠਨ ਅਤੇ ਨਿਹੰਗ ਸਿੰਘ ਦੇ ਵੱਲੋਂ ਮਿਲ ਕੇ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਨਿਹੰਗ ਸਿੰਘ ਦੇ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ ਕਿ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਨੂੰ ਸ਼ਿਕਾਇਤ ਦੇਣ ਦੇ ਲਈ ਪਹੁੰਚੇ ਸੀ, ਪਰ ਸੁਪਨ ਸ਼ਰਮਾ ਦੇ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਕੀਤੀ ਗਈ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਨਿਹੰਗ ਸਿੰਘ ਦੇ ਵੱਲੋਂ ਆਖਿਆ ਗਿਆ ਕਿ ਡੀਆਈਜੀ ਜਲੰਧਰ ਦਾ ਚਾਰਜ ਜਿਹੜਾ ਉਹ ਵੀ ਜਲੰਧਰ ਸੀਪੀ ਦੇ ਕੋਲ ਹੈ ਤੇ ਜਿਸ ਦੇ ਚੱਲਦੇ ਹੀ ਜਥੇਬੰਦੀਆਂ ਟਾਂਡਾ ਵਿੱਚ ਚੱਲ ਰਹੀਆਂ ਨਜਾਇਜ਼ ਤੌਰ ਤੇ ਮਾਈਨਿੰਗ ਦੀ ਸ਼ਿਕਾਇਤ ਨੂੰ ਲੈ ਕੇ ਸੀਪੀ ਆਫਿਸ ਪਹੁੰਚੇ ਸੀ ਤੇ ਜਦੋਂ ਨਿਹੰਗ ਸਿੰਘਾਂ ਦੀ ਗੱਲਬਾਤ ਨੂੰ ਸੀਪੀ ਦੇ ਵੱਲੋਂ ਨਹੀਂ ਸੁਣੀ ਗਈ ਤਾਂ ਨਿਹੰਗ ਸਿੰਘ ਅਤੇ ਹਿੰਦੂ ਸੰਗਠਨ ਮਿਲ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਜਦੋਂ ਸੀਪੀ ਦੇ ਉੱਪਰ ਲੱਗੇ ਆਰੋਪ ਦੇ ਤਹਿਤ ਜਦੋਂ ਉਹਨਾਂ ਨੂੰ ਫੋਨ ਕੀਤਾ ਗਿਆ ਤਾਂ ਉਹਨਾਂ ਨੇ ਫੋਨ ਕੱਟ ਕਰ ਦਿੱਤਾ ਹੈ, ਜਿਸ ਤੋਂ ਬਾਅਦ ਨਿਹੰਗ ਸਿੰਘ ਦੇ ਵੱਲੋਂ ਆਖਿਆ ਗਿਆ ਕਿ ਟਾਂਡਾ ਵਿੱਚ ਇੱਕ ਵਿਅਕਤੀ ਨਜਾਇਜ਼ ਰੂਪ ਦੇ ਨਾਲ ਮਾਈਨਿੰਗ ਕਰਦਾ ਹੈ, ਜਿਹਦੀ ਸ਼ਿਕਾਇਤ ਉਹਨਾਂ ਨੇ ਡੀਆਈਜੀ ਜਲੰਧਰ ਨੂੰ ਕਰਨੀ ਸੀ ਤੇ ਡੀਆਈਜੀ ਜਲੰਧਰ ਦਾ ਚਾਰਜ ਜਿਹੜਾ ਉਹ ਇਸ ਵੇਲੇ ਸੀਪੀ ਸਵਪਨ ਸ਼ਰਮਾ ਦੇ ਕੋਲ ਦਿੱਤਾ ਗਿਆ, ਜਿਸ ਦੇ ਚੱਲਦੇ ਸ਼ਿਕਾਇਤ ਦੇਣ ਦੇ ਲਈ ਆਏ ਸੀਗੇ, ਪਰ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ ਅਤੇ ਸੀਪੀ ਜਿਹੜੇ ਨੇ ਉਹ ਆਫਿਸ ਤੋਂ ਚਲੇ ਗਏ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇੱਕ ਵਿਅਕਤੀ ਹੈ ਜਿਸ ਦਾ ਨਾਮ ਘੁੱਲਾ ਦੱਸਿਆ ਜਾ ਰਿਹਾ, ਉਹ ਵੀ ਉਹਨਾਂ ਨੂੰ ਧਮਕੀਆਂ ਦੇ ਰਿਹਾ। ਉਹਨਾਂ ਵੱਲੋਂ ਕਿਹਾ ਗਿਆ ਕਿ ਬੀਤੇ ਦਿਨੇ ਹੁਸ਼ਿਆਰਪੁਰ ਤੋਂ ਇੱਕ ਵਿਅਕਤੀ ਨੂੰ ਜਲੰਧਰ ਸਿਟੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਉਸ ਵਿਅਕਤੀ ਤੋਂ ਕਰੀਬ 1 ਕਰੋੜ ਰੁਪਏ ਜਿਹੜੇ ਨੇ ਉਹ ਲਿੱਤੇ ਗਏ ਨੇ। ਉਕਤ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਵੱਲੋਂ ਹਾਈ ਕੋਰਟ 'ਚ ਰਿਟ ਲਗਾਈ ਗਈ ਸੀ ਕਿ ਪੈਸੇ ਦੇ ਬਿਨਾਂ ਕੋਈ ਵੀ ਵਿਅਕਤੀ ਸੀਪੀ ਨੂੰ ਨਹੀਂ ਮਿਲ ਸਕਦਾ। ਦੱਸ ਦਈਏ ਕਿ ਨਿਹੰਗ ਸਿੰਘ ਬਲਬੀਰ ਵੱਲੋਂ ਇਹ ਵੀ ਕਿਹਾ ਗਿਆ ਕਿ ਜਿੰਨੀ ਦੇਰ ਤੱਕ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਦਾ ਤਬਾਦਲਾ ਨਹੀਂ ਕੀਤਾ ਜਾਂਦਾ ਜਾਂ ਫਿਰ ਉਹਨਾਂ ਦੇ ਖਿਲਾਫ ਸੀਬੀਆਈ ਜਾਂ ਈਡੀ ਦੀ ਕੋਈ ਏਜੰਸੀ ਜਾਂਚ ਨਹੀਂ ਕਰਦੀ, ਉਦੋਂ ਤੱਕ ਉਹ ਸੀਪੀ ਦੇ ਖਿਲਾਫ ਵੱਡੇ ਸਤਰ ਤੇ ਪ੍ਰਦਰਸ਼ਨ ਕਰਨਗੇ।
ਸੀਪੀ ਦੀ ਇਨਕੁਆਇਰੀ ਕਰੋ, ਸੀਪੀ ਦੀ ਇਨਕੁਆਇਰੀ ਕਰੋ, ਈਡੀ ਤੋਂ ਇਨਕੁਆਇਰੀ ਕਰਾਓ, ਸੀਪੀ ਦੀ ਇਨਕੁਆਇਰੀ ਕਰਾਓ।
ਇਹ ਦੇਖੋ ਜੀ, ਇਹ ਸਾਰੇ ਇੱਥੇ ਕਰਪਸ਼ਨ ਹੈ, ਇਹਨਾਂ ਨੇ ਡਟ ਕੇ ਕੀਤੀ ਹੋਈ ਆ।
ਸੀਪੀ ਦੀ ਇਨਕੁਆਇਰੀ ਕਰਾਓ।
ਜਿਹੜੇ ਬੰਦੇ ਸਮਾਜ ਦੇ ਲਈ ਚੋਰ ਬਜ਼ਾਰੀ ਇੱਥੇ ਸ਼ਰੇਆਮ ਕਰ ਰਹੇ ਆ, ਉਹਨਾਂ ਦੇ ਕੋਈ ਸਖਤ ਐਕਸ਼ਨ ਨਹੀਂ ਲੈ ਰਿਹਾ ਇਹ ਪੁਲਿਸ ਕਮਿਸ਼ਨਰ ਜਲੰਧਰ ਦਾ। ਇਹ ਸਾਰੀ ਇਹਨਾਂ ਦੀ ਮਿਲੀ ਭਗਤੀ ਆ। ਦੇਖੋ, ਇੱਕ ਬੰਦਾ ਪ੍ਰਸ਼ਾਸਨ ਤੇ ਇੰਨਾ ਭਾਰੀ ਪੈ ਰਿਹਾ ਕਿ ਇੰਨੇ ਡਰਦੇ ਆ ਕਿ ਇੱਕ ਬੰਦੇ ਨੂੰ ਤੁਸੀਂ ਕਾਰਵਾਈ ਨਹੀਂ ਕਰ ਸਕਦੇ, ਅਰੈਸਟ ਨਹੀਂ ਕਰ ਸਕਦੇ, ਉਹਦੀ ਇਨਕੁਆਇਰੀ ਨਹੀਂ ਕਰ ਸਕਦੇ। ਇਹਦਾ ਮਤਲਬ ਇਹ ਮਿਲੀ ਭਗਤੀ ਆ ਸਾਰੀ ਇਹਨਾਂ ਦੀ। ਸੋ ਅਸੀਂ ਸਾਡੇ ਸਮਾਜ ਦੇ ਜਿੰਨੇ ਜਥੇਬੰਦੀਆਂ ਦੇ ਸਾਡੇ ਨਾਲ ਲੋਕ ਆ, ਅਸੀਂ ਬਾਬਾ ਲਖਵੀਰ ਸਿੰਘ ਦੇ ਨਾਲ ਖੜੇ ਆ, ਡਟ ਕੇ ਖੜੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹਾਈਵੇ ਵੀ ਜਾਮ ਕਰਨਾ ਪਏਗਾ, ਅਸੀਂ ਕਰਾਂਗੇ, ਕਿਉਂਕਿ ਬਾਬਾ ਜੀ ਨੂੰ ਆਏ ਦਿਨ ਹੀ ਥ੍ਰੈਟ ਆ ਰਹੀ ਆ। ਉੱਥੇ ਜਾ ਕੇ ਇੱਕ ਘੁੱਲਾ ਨਾਂ ਦਾ ਵਿਅਕਤੀ ਆ ਜਿਹੜਾ ਚੋਰ, ਜਿਹੜਾ ਇਹ ਸਾਰੇ ਇਹ ਨੌਬਤ ਲਿਆਂਦੀ, ਸਾਨੂੰ ਇੱਥੇ ਤੱਕ ਮਜਬੂਰ ਕੀਤਾ, ਉੱਤੇ ਇਹ ਕਾਰਵਾਈ ਨਹੀਂ ਕਰ ਰਹੀ। ਥ੍ਰੈਟ ਆ ਰਹੀ ਹੈ ਬਾਬਾ ਜੀ ਨੂੰ, ਉੱਥੇ ਨਹੀਂ ਕੋਈ ਕਾਰਵਾਈ ਹੋ ਰਹੀ। ਅਗਰ ਇਹ ਅੱਜ ਸਾਨੂੰ ਆਸ਼ਵਾਸਨ, ਸੀਪੀ ਸਾਹਿਬ ਇੱਥੇ ਆ ਕੇ ਸਾਨੂੰ ਆਸ਼ਵਾਸਨ ਨਹੀਂ ਦਿੰਦੇ, ਉਦੋਂ ਤੱਕ ਇੱਥੋਂ ਹਿੱਲਾਂਗੇ ਨਹੀਂ।
ਸੀਪੀ ਜਥੇਬੰਦੀਆਂ ਨੂੰ ਮਿਲਣ ਤੱਕ ਨੂੰ ਤਿਆਰ ਨਹੀਂ।
ਪਿੱਛੇ ਜੇ ਇੱਥੇ ਹੁਸ਼ਿਆਰਪੁਰ ਦੇ ਬੰਦੇ ਤੋਂ ਜਿਹੜਾ ਹੁੰਡੀ ਦੇ ਪੈਸੇ 4.5 ਕਰੋੜ, 4 ਕਰੋੜ ਦੇ ਕਰੀਬ ਫੜਿਆ ਗਿਆ। 2 ਕਰੋੜ ਕਿੰਨੇ ਲੱਖ ਰੁਪਇਆ ਪਾਇਆ, 1.5-2 ਕਰੋੜ ਰੁਪਇਆ ਉੱਦਾਂ ਹੀ ਚੱਕ ਗਿਆ, ਜਿਹਦੀ ਹਾਈ ਕੋਰਟ ਚੋਂ ਨੇ ਰਿਟ ਵੀ ਬੰਦੇ ਨੇ ਪਾਈ ਹੋਈ ਆ। ਇੱਥੇ ਮੋਟੇ ਘਪਲੇ ਚੱਲ ਰਹੇ ਜਲੰਧਰ ਸ਼ਹਿਰ ਦੇ ਵਿੱਚ। ਪਤਾ ਨਹੀਂ ਸੀਬੀਆਈ ਕਿੱਥੇ ਗਈ ਆ, ਈਡੀ ਕਿੱਥੇ ਆ, ਕਿੱਥੇ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਆ। ਇੰਨੀ ਕੁ ਨੇਰ ਬਜ਼ਾਰੀ ਸੀਪੀ ਨੇ ਪਾਈ ਆ ਸੁਪਰ ਸ਼ਰਮੇ ਨੇ। ਮੈਂ ਕਹਿੰਦਾ ਵੀ ਪੁੱਛੋ ਕੁਛ ਨਾ, ਪਤਾ ਨਹੀਂ ਪ੍ਰਸ਼ਾਸਨ ਕਹਿੰਦੇ ਸੀਗੇ, ਦੇਖੋ ਵੋਟਾਂ ਪਾ ਕੇ ਹੀ ਜਿਤਾਇਆ ਭਗਵੰਤ ਮਾਨ ਦੀ ਸਰਕਾਰ ਬਣਾਓ। ਆਹ ਸਰਕਾਰ ਬਣਾਈ ਦਾ ਫਾਇਦਾ ਹੋਇਆ, ਕਦੀ ਐਮਪੀ ਨੂੰ ਜਿਤਾਓ, ਕਦੀ ਐਮਐਲਏ ਨੂੰ ਜਿਤਾਓ, ਤੇ ਆਹ ਜਿਤਾਏ ਦਾ ਫਾਇਦਾ ਹੋਇਆ। ਆਹ ਜਥੇਬੰਦੀਆਂ ਸਾਰੀਆਂ ਆ ਕੇ ਮੀਟਿੰਗ ਦੇ ਸਵੇਰ ਨਾਲ ਬੈਠੇ ਆ, ਹਫਤਾ ਹੋ ਗਿਆ। ਇਸ ਬੰਦੇ ਨੂੰ ਜਥੇਬੰਦੀਆਂ ਨੇ ਮੀਟਿੰਗ ਲਈ ਟਾਈਮ ਨਹੀਂ। ਅੱਜ ਕੋਈ ਬੰਦਾ ਕਵੇ ਵੀ ਮੈਂ 50 ਲੱਖ ਰੁਪਇਆ, ਕਰੋੜ ਰੁਪਇਆ ਦੇਣ ਆਇਆ, ਤੇ ਸੀਪੀ ਦੇ ਕੋਲ ਕੋਠੀ ਆਉਣ ਦਾ ਵੀ ਟਾਈਮ ਹੈਗਾ, ਭਾਵੇਂ ਸੀਪੀ ਨੂੰ ਜਿੱਥੇ ਮਰਜ਼ੀ ਸੱਦ ਲਵੋ।
ਜਿਸ ਬੰਦੇ ਤੇ ਕਾਰਵਾਈ ਕਰਾਉਣਾ ਚਾਹੁੰਦੇ ਆ, ਉਸ ਬੰਦੇ ਨੇ ਪੁਰਾਤਨ ਹਿੰਦੂਆਂ ਦਾ ਮੰਦਿਰ ਤੋੜਿਆ, ਮੰਦਿਰ ਦੀਆਂ ਦੁਕਾਨਾਂ ਵੇਚਣ ਦਾ ਉੱਤੇ ਪਰਚਾ ਆ।
ਐਸੀ ਭਾਈਚਾਰੇ ਨਾਲ ਧੱਕਾ ਕੀਤਾ, ਕਬਜ਼ੇ ਕਰਦਾ ਉੱਤੇ।
ਐਸੀ ਭਾਈਚਾਰੇ ਦੀਆਂ ਉਹਨੇ ਜ਼ਮੀਨਾਂ ਵੇਚੀਆਂ ਖੋ ਕੇ, ਘਰਾਂ ਦੇ ਘਰ ਉਹਨੇ ਘਪਲੇ ਕੀਤੇ ਆ। ਪਰ ਪੁਲਿਸ ਕੀ ਆ? ਉਹ ਪੁਲਿਸ ਨੂੰ ਸਾਡੇ ਕੋਲ ਵੀਡੀਓ ਆ, ਪੁਲਿਸ ਨੂੰ ਸਾਫ਼ ਐਸਐਸਪੀ ਕਹਿ ਰਹੇ ਆ ਕਿ ਉਹ ਬੰਦਾ ਮਾਈਨਿੰਗ ਕਰਾ ਰਿਹਾ ਆ, ਪਰ ਪੁਲਿਸ ਉਹਨੂੰ ਫੇਰ ਨਹੀਂ ਫੜ ਰਹੀ ਚੋਰੀ ਦੇ ਉੱਤੇ।